PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਮੈਡਮ ਈਰਾ ਦੇਵੀ ਚਾਲੀ ਸਾਲ ਬੇਦਾਗ ਨੌਕਰੀ ਕਰਨ ਉਪਰੰਤ ਹੋਏ ਸੇਵਾ ਮੁਕਤ, ਸਾਥੀਆਂ ਨੇ ਕੀਤੀ ਸ਼ਾਨਦਾਰ ਵਿਦਾਇਗੀ ਪਾਰਟੀ। ਪਾਵਰਕਾਮ ਡਿਵੀਜ਼ਨ ਦਫ਼ਤਰ ਧਾਰੀਵਾਲ ਤੋਂ ਚਾਲੀ ਸਾਲ ਲਗਨ, ਮਿਹਨਤ ਅਤੇ ਇਮਾਨਦਾਰੀ ਨਾਲ ਡਿਊਟੀ ਕਰਨ ਉਪਰੰਤ ਸੇਵਾ ਮੁਕਤ ਹੋਏ ਹਲਕਾ ਸਹਾਇਕ ਮੈਡਮ ਈਰਾ ਦੇਵੀ ਨੂੰ ਇੱਕ ਨਿੱਜੀ ਪੈਲਸ ਵਿਖੇ ਸ਼ਾਨਦਾਰ ਵਿਦਾਇਗੀ ਪਾਰਟੀ ਦਿੱਤੀ ਗਈ, ਜਿਸ ਦੌਰਾਨ ਮੈਡਮ ਈਰਾ ਦੇਵੀ ਅਤੇ ਉਹਨਾਂ ਦੇ ਪਤੀ ਸ਼੍ਰੀ ਮੁਕੇਸ਼ ਸ਼ਰਮਾ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਪਾ ਕੇ, ਹਾਰ ਪਾ ਕੇ, ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਅਤੇ ਧਾਰਮਿਕ ਤਸਵੀਰ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪਾਵਰਕਾਮ ਐਕਸੀਅਨ ਇੰਜੀਨੀਅਰ ਹਰਮਨਦੀਪ ਸਿੰਘ ਗਿੱਲ ਨੇ ਕਿਹਾ ਕਿ ਮੈਡਮ ਈਰਾ ਦੇਵੀ ਨੇ ਪਾਵਰਕਾਮ ਵਿਭਾਗ ਦੇ ਵੱਖ-ਵੱਖ ਅਹੁਦਿਆਂ ਤੇ ਆਪਣੀ ਡਿਊਟੀ ਦੌਰਾਨ ਕਦੇ ਕੁਤਾਹੀ ਨਹੀਂ ਕੀਤੀ ਅਤੇ ਵਿਭਾਗ ਵੱਲੋਂ ਜੋ ਵੀ ਜ਼ਿੰਮੇਵਾਰੀ ਸੌਂਪੀ ਗਈ, ਉਸ ਨੂੰ ਬਾਖੂਬੀ ਨਿਭਾਇਆ ਗਿਆ। ਉਹਨਾਂ ਨੇ ਕਿਹਾ ਕਿ ਮੈਡਮ ਈਰਾ ਦੇਵੀ ਦੇ ਸੇਵਾ ਮੁਕਤ ਹੋਣ ਨਾਲ ਵਿਭਾਗੀ ਕੰਮਕਾਜ ਤੇ ਅਸਰ ਪਵੇਗਾ। ਇਸ ਮੌਕੇ ਤੇ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਦੇ ਸੂਬਾ ਸਕੱਤਰ ਸੁਖਵਿੰਦਰ ਸਿੰਘ ਗਿੱਲ ਸਮੇਤ ਹੋਰ ਬੁਲਾਰਿਆਂ ਨੇ ਕਿਹਾ ਕਿ ਮੈਡਮ ਈਰਾ ਦੇਵੀ ਇਮਾਨਦਾਰ ਅਤੇ ਹਸਮੁਖ ਸ਼ਖਸੀਅਤ ਹਨ ਅਤੇ ਉਹਨਾਂ ਨੇ ਕਿਸੇ ਵੀ ਖਪਤਕਾਰ ਜਾਂ ਮੁਲਾਜ਼ਮ ਦੇ ਕੰਮ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ। ਇਸ ਮੌਕੇ ਤੇ ਲੇਖਾ ਸੁਪਰਡੈਂਟ ਮੈਡਮ ਸੰਦੀਪ ਕੌਰ, ਭਾਈ ਰਜਿੰਦਰ ਸਿੰਘ ਰਣੀਆ, H D M Jaswinder Singh, Nirmal Singh meter reader, Prabhjot Singh, Jatinderpal Saurav, Jatinder Sharma, madam Sumita, madam Rajwinder Kaur, madam Gaganjeet Kaur ਅਤੇ ਪਰਿਵਾਰਕ ਮੈਂਬਰ ਸ਼੍ਰੀ ਅਸ਼ੋਕ ਕੁਮਾਰ, ਸ਼੍ਰੀ ਨਰੇਸ਼ ਕੁਮਾਰ, ਸ਼੍ਰੀ ਰਕੇਸ਼ ਕੁਮਾਰ, ਸ਼੍ਰੀ ਜਸਪਾਲ, ਸ਼੍ਰੀ ਰਮਨ ਵੋਰਾ, ਸ਼੍ਰੀ ਕਿਸ਼ੋਰ ਕੁਮਾਰ ਕਾਲੀਆ ਤੋਂ ਇਲਾਵਾ ਹੋਰ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਜ਼ਰੀ ਲਗਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਖੁਸ਼ੀ ਭਰਿਆ ਦਿਨ ਆ। ਅੱਜ ਦੀ ਪਾਰਟੀ ਦੇ ਚੀਫ ਗੈਸਟ ਬਹੁਤ ਹੀ ਸਤਿਕਾਰਯੋਗ ਮੈਡਮ ਈਰਾ ਦੇਵੀ ਜੀ, ਉਹਨਾਂ ਦੇ ਨਾਲ ਆਏ ਉਹਨਾਂ ਦੇ ਰਿਸ਼ਤੇਦਾਰ ਸਾਹਿਬਾਨ, ਉਹਨਾਂ ਦੀ ਬੇਟੀ, ਉਹਨਾਂ ਦੇ ਦਮਾਦ ਜੀ, ਕੋਟਲ ਸਾਹਿਬ, ਸਰਪੰਚ ਸਾਹਿਬ, ਉਹਨਾਂ ਦੇ ਹਸਬੈਂਡ, ਉਹਨਾਂ ਦੇ ਬੇਟਾ ਜੀ, ਨੂੰਹ ਜੀ, ਪੋਤੀਆਂ, ਹੋਰ ਰਿਸ਼ਤੇਦਾਰ ਇੱਥੇ ਆਉਣ ਤੇ ਜਿੱਥੇ ਰਿਸ਼ਤੇਦਾਰ ਆਏ, ਉੱਥੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵਧੀਕ ਨਿਗਰਾਨ ਇੰਜੀਨੀਅਰ ਗਿੱਲ ਸਾਹਿਬ ਜੀ,
ਸਭ ਨੂੰ ਸਤਿ ਸ੍ਰੀ ਅਕਾਲ।
ਸਾਡੇ ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਉਸੇ ਤਰ੍ਹਾਂ ਹੀ ਇਹਨਾਂ ਦਾ ਵਤੀਰਾ ਪਰਿਵਾਰ ਦੇ ਵਿੱਚ ਹੈ। ਹਰ ਇੱਕ ਨੂੰ ਕੋਆਪਰੇਟ ਕਰਨਾ, ਮਿਲਵਰਤਨ ਵੱਧ ਤੋਂ ਵੱਧ ਹਰ ਇੱਕ ਦੇ ਨਾਲ। ਬਾਕੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਤੇ ਆਉਂਦੇ ਰਹਿੰਦੇ ਨੇ, ਲੇਕਿਨ ਜਿਹੜੀ ਸਰਵਿਸ ਬਗੈਰ ਕਿਸੇ ਦਾਗ ਤੋਂ ਅੱਜ ਸਰਵਿਸ ਪੂਰੀ ਕਰਕੇ ਘਰ ਜਾਂਦਾ, ਉਹਦੇ ਨਾਲ ਦਾ ਖੁਸ਼ਕਿਸਮਤ ਖੁਸ਼ਕਿਸਮਤ ਕੋਈ ਨਹੀਂ।
ਬਹੁਤ ਬਹੁਤ ਧੰਨਵਾਦ। ਕਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪ੍ਰਭੂ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰਾ ਪਰਿਵਾਰ ਜਿਹੜਾ ਹਸੀਆਂ ਹਸੀ ਖੁਸ਼ੀ ਦੇ ਨਾਲ ਹੱਸਦਾ ਖੇਡਦਾ ਤੇ ਹਰ ਇੱਕ ਦੇ ਨਾਲ ਮਿਲਵਰਤਨ ਦੇ ਨਾਲ ਰਹੇ। ਮੇਰੇ ਵੱਲੋਂ ਇਸ ਪਾਰਟੀ ਦੇ ਬਿਜਲੀ ਬੋਰਡ ਵਾਲੇ ਸਾਰੇ ਸੱਜਣਾਂ ਨੂੰ ਧੰਨਵਾਦ।
ਹਾਂਜੀ, ਮੈਂ ਦੱਸ ਦਿਓ, ਅੱਜ ਤੁਹਾਡੀ ਰਿਟਾਇਰਮੈਂਟ ਪਾਰਟੀ ਆ ਤੇ ਚਾਲੀ ਸਾਲ ਸਰਵਿਸ ਕੀਤੀ ਆ ਤੇ ਆਪਣਾ ਤਜਰਬਾ ਆਪਣੇ ਸਾਥੀਆਂ ਨੂੰ ਸਾਂਝਾ ਕਰਦੇ ਆ।
ਅੱਜ ਕੱਲ੍ਹ ਸਾਰਿਆਂ ਨੂੰ ਤਜਰਬਾ ਹੈਗਾ ਜੀ ਸਭ ਕੁਛ ਹੀ। ਸਾਡੇ ਹੁਣ ਤਜਰਬੇ ਪੁਰਾਣੇ ਹੋ ਗਏ ਆ ਨਾ, ਹੁਣ ਨਵੇਂ ਦਾ ਟੈਕਨੋਲੋਜੀ, ਬੱਚਿਆਂ ਦਾ ਆਪਣਾ ਵੱਖਰਾ ਕੰਮ ਕਰਨ ਦਾ ਤਰੀਕਾ। ਬਾਕੀ ਸਟਾਫ ਸਾਡਾ ਬਹੁਤ ਵਧੀਆ, ਜਿੱਥੇ ਕੰਮ ਕੀਤਾ, ਜਿੱਥੇ ਰਿਟਾਇਰ ਹੋ ਰਹੀ ਹਾਂ ਮੈਂ, ਬਹੁਤ ਇੱਜ਼ਤ ਮਾਣ ਦਿੱਤਾ ਉਹਨਾਂ ਨੇ ਮੈਨੂੰ। ਹਾਂ, ਬਸ ਇਹੀ ਕਹਿਣਾ ਚਾਹੁੰਦੀ ਹਾਂ ਬਸ। ਹਾਂ,
ਮੈਡਮ, ਮੈਨੇਜਮੈਂਟ ਵੱਲੋਂ ਮੁਲਾਜ਼ਮ ਘਟਦੇ ਜਾ ਰਹੇ ਆ, ਬਹੁਤ ਵਾਧਾ ਜਾ ਰਿਹਾ ਤੇ ਆਪਣੇ ਸਾਥੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਕਿ ਤੁਸੀਂ ਜਿਹੜੀ ਸਰਵਿਸ ਕੀਤੀ ਚਾਲੀ ਸਾਲ, ਕੋਈ ਤੁਹਾਡੇ ਤੇ ਦਾਗ ਨਹੀਂ ਹੈਗਾ?
ਨਹੀਂ, ਉਹ ਤਾਂ ਕੋਈ ਨਹੀਂ।
ਹਾਂਜੀ ਹਾਂਜੀ ਉਹ ਕੋਈ ਆਪਣਾ ਤਜਰਬਾ ਸਾਂਝਾ ਕਰ ਦਿਓ, ਤੁਹਾਡੇ ਬੱਚਿਆਂ ਵਰਗੇ ਆ ਜਿਹੜੇ ਗਾਂਹ।
ਹਾਂ, ਨਹੀਂ ਨਹੀਂ, ਮੈਨੂੰ ਇਹਦੇ ਬਾਰੇ ਕੁਛ ਨਹੀਂ, ਮੈਂ ਇਸ ਤਰ੍ਹਾਂ ਕੁਝ ਬੋਲ ਨਹੀਂ ਸਕਦੀ ਕੁਛ ਵੀ। ਹਾਂ, ਠੀਕ ਹੈ, ਬਾਕੀ ਸਭ ਠੀਕ ਹੈ ਭਾਜੀ। ਅੱਜ ਕੱਲ੍ਹ ਬੱਚਿਆਂ ਨੂੰ ਤਜਰਬਾ ਸਾਡੇ ਨਾਲੋਂ ਵੱਧ ਹੈ। ਹਾਂ, ਬਸ ਇਹੀ ਕਹਿਣਾ ਚਾਹੁੰਦੀ ਹਾਂ।
ਦਿਲ ਲਾ ਕੇ ਕੰਮ
ਹਾਂ, ਦਿਲ ਲਾ ਕੇ ਆਪਣਾ ਕੰਮ ਕਰਨ ਬਸ, ਬ- ਇਹੀ ਆ।
ਕੰਮ
ਕੋਈ ਆਇਆ ਵਾ ਕਿਸੇ ਦੇ ਫੇਰੇ ਨਾ ਮਰਵਾਉਣ ਕਿਸੇ ਕੰਮ ਵਿੱਚ, ਆਪਣਾ ਆਉਂਦੇ ਕੰਮ ਅਗਲੇ ਦਾ ਸਾਰੇ ਦਾ ਕਰਨ ਤੇ ਬਾਕੀ ਆਪਣਾ ਕੰਮ ਸਮਝ ਕੇ ਕਰਨ ਵੀ ਮੇਰਾ ਆਪਣਾ ਕੰਮ ਹੈ।
ਕੰਮ ਹੋਇਆ।
ਹਾਂ, ਬਸ ਇਹ ਕਹਿਣਾ ਚਾਹੁੰਦੀ ਹਾਂ, ਹੋਰ ਨੀ ਕੁਛ।
ਹਾਂਜੀ ਭਾਜੀ, ਇੱਕ ਆਪਣਾ ਨਾਮ ਦੱਸ ਦਿਓ ਤੇ ਅੱਜ ਤੁਹਾਡੇ ਨਾ ਅਹ, ਜੀਵਨ ਸਾਥੀ ਦੀ ਰਿਟਾਇਰਮੈਂਟ ਹੋਈ ਆ ਤੇ ਅਹ, ਬੜਾ ਵਧੀਆ ਤਰੀਕੇ ਨਾਲ ਉਹਨਾਂ ਨੇ ਵਿਦਾਇਗੀ ਪਾਰਟੀ ਦਿੱਤੀ ਹੈ।
ਮੇਰਾ ਨਾਮ ਮੁਕੇਸ਼ ਸ਼ਰਮਾ ਜੀ, ਮੁਕੇਸ਼ ਸ਼ਰਮਾ ਮੇਰਾ ਨਾਮ ਆ ਤੇ ਜਿਹੜਾ ਰਿਟਾਇਰਮੈਂਟ ਪਾਰਟੀ ਆ ਤੇ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ, ਮੁਬਾਰਕ ਦਿੰਦੇ ਹਾਂ ਬਹੁਤ ਬਹੁਤ। ਹੋਰ ਕੁਝ ਸਫਰ ਨਹੀਂ। ਹਾਂ, ਬਸ ਬਸ।
ਉਹ
ਹਾਂ।
ਉਹ ਸਰ, ਦੱਸ ਦਿਓ, ਅੱਜ ਤੁਹਾਡੇ ਨੂੰ ਤੁਹਾਡੇ ਚਾਲੀ ਸਾਲ ਨੌਕਰੀ ਕਰਨ ਉਪਰੰਤ ਮੈਡਮ ਈਰਾਂ ਦੇਵੀ ਰਿਟਾਇਰਮੈਂਟ ਹੋਇਆ, ਵਿਦਾਇਗੀ ਪਾਰਟੀ ਦਿੱਤੀ ਬੜੇ ਸੱਜੇ ਢੰਗ ਨਾਲ, ਕੀ ਕਹਿਣਾ ਚਾਹੁੰਦੇ ਨੇ?
ਅੱਜ ਅਸੀਂ ਮੈਡਮ ਈਰਾਂ ਦੇਵੀ, ਜੋ ਕਿ ਸਾਡੇ ਕੋਲ ਬਤੌਰ ਸਹਾਇਕ ਦੀ ਪੋਸਟ ਤੇ ਕੰਮ ਕਰ ਰਹੇ ਨੇ ਡਿਵੀਜ਼ਨ ਧਾਰੀਵਾਲ ਵਿਖੇ, ਉਹਨਾਂ ਦੀ ਰਿਟਾਇਰਮੈਂਟ ਤੇ ਆਪਾਂ ਉਹਨਾਂ ਨੂੰ ਸਨਮਾਨਿਤ ਕਰਨ ਲਈ ਇਕੱਤਰ ਹੋਏ ਆ। ਤੇ ਮੈਡਮ ਬਾਰੇ ਦੱਸਣਾ ਚਾਹੁੰਦੇ ਆ ਕਿ ਮੈਡਮ ਨੇ ਆਪ- ਬਹੁਤ ਜ਼ਿਆਦਾ ਆਪਣੇ ਲੰਬਾ ਸਮਾਂ ਬਿਜਲੀ ਬੋਰਡ ਨੂੰ ਦਿੱਤਾ ਹੈ, ਬਹੁਤ ਜ਼ਿਆਦਾ ਕੰਮ ਬਿਜਲੀ ਬੋਰਡ ਨੂੰ ਕਰਕੇ ਦਿੱਤਾ ਹੈ ਤੇ ਚਾਲੀ ਸਾਲ ਦੀ ਜਿਹੜੀ ਨੌਕਰੀ ਬਹੁਤ ਮਾਇਨੇ ਰੱਖਦੀ ਹੈ। ਤੇ ਮੈਡਮ ਬਾਰੇ ਜਿਹੜਾ ਸਾਨੂੰ ਕੋਈ ਸ਼ਿਕਾਇਤ ਨਹੀਂ ਹੈ, ਮੈਡਮ ਤੋਂ ਅਸੀਂ ਬਹੁਤ ਖੁਸ਼ ਹਾਂ। ਮੈਡਮ ਨੂੰ ਜੋ ਵੀ ਕੰਮ ਕਹੀਦਾ, ਮੈਡਮ ਖਿੜੇ ਮੱਥੇ ਕਰਦੇ ਨੇ। ਇਸ ਟਾਈਮ ਮੈਡਮ ਕੋਲ ਮੰਡਲ ਦਫ਼ਤਰ ਦੇ ਸੁਗਰ ਦਾ ਵੀ ਚਾਰਜ ਹੈ ਤੇ ਸਾਨੂੰ ਮੈਡਮ ਨੇ ਕਦੇ ਵੀ ਕੋਈ ਜਿਹੜੀ ਹੈ ਕਮੀ ਪੇਸ਼ੀ ਨਹੀਂ ਆਉਣ ਦਿੱਤੀ, ਹਰ ਕੰਮ ਲਗਨ ਨਾਲ ਕੀਤਾ। ਤੇ ਮੈਡਮ ਦੇ ਆਉਣ ਵਾਲੇ ਟਾਈਮ ਲਈ, ਮੈਡਮ ਦੇ ਚੰਗੀ ਸਿਹਤ ਲਈ ਆਪਾਂ ਅਰਦਾਸ ਕਰਦੇ ਹਾਂ ਤੇ ਮੈਡਮ ਬਾਰੇ ਬਸ ਅਹ ਚੰਗੇ ਵਿਚਾਰ ਹੀ ਮਨ ਵਿੱਚ ਆਉਂਦੇ ਨੇ।